ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਪਿੱਛੇ ਕੋਈ ਤੋੜੇ ਵਾਲੀ ਗੱਲ ਚੱਲੀ ਸੀ ਬਹੁਤ, ਪਾਣੀ ਵਾਲੀ, ਤੋੜੇ ਵਾਲੀ, ਤੇ ਮੈਂ ਸਾਰਿਆਂ ਕੋਲ ਮਾਫੀ ਮੰਗਦਾ, ਖਾਲਸਾ ਪੰਥ ਕੋਲ, ਜਥੇਦਾਰ ਸਿੰਘ ਸਾਹਿਬ ਕੋਲ। ਤੇ ਉਹ ਅਸਲੀ ਕਿਹੜੀ ਰੀਲ ਚੱਲੀ, ਉਹ ਲੋਕਾਂ ਨੇ ਉਹਨਾਂ ਨੂੰ ਜ਼ਿਆਦਾ ਸ਼ੇਅਰ ਕੀਤਾ, ਜ਼ਿਆਦਾ ਚਲਾਈ ਗਈ। ਵੀਰੋ, ਮੈਂ ਉਹ ਇਸ ਵਾਸਤੇ ਲੋਕਾਂ ਨੇ ਜ਼ਿਆਦਾ ਉਸ ਰੀਲ ਨੂੰ ਬਲੈਕਮੇਲ ਕੀਤਾ, ਰੱਜ ਕੇ ਬਲੈਕਮੇਲ ਕੀਤਾ। ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇਸ ਤਰ੍ਹਾਂ ਕਹਦੇ, ਮੈਂ ਕਿਸੇ ਨੂੰ ਇਸ ਤਰ੍ਹਾਂ ਕਿਸੇ ਨੂੰ ਸੱਟ ਵੱਜੇ ਇਸ ਚੀਜ਼ ਦੀ, ਮੇਰਾ ਮਨ ਨਹੀਂ ਕਰਦਾ, ਠੀਕ ਹੈ ਨਾ? ਤੇ ਉਹਨਾਂ ਲੋਕਾਂ ਨੇ ਬਹੁਤ ਚਲਾਈ, ਉਹਨਾਂ ਲੋਕਾਂ ਨੇ ਛੇੜਖਾਨੀ ਕੀਤੀ, ਬਹੁਤ ਰੱਜ ਕੇ ਕੀਤੀ ਮੇਰੀ ਰੀਲ ਤੇ। ਤੇ ਮੈਂ ਆਹ ਜ਼ਰੂਰ ਦੱਸਣਾ ਚਾਹੁੰਦਾ ਆ, ਕੋਈ ਐਡੀ ਗੱਲ ਨਹੀਂ, ਗੱਲ ਨੂੰ ਕਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਲਾ ਲਓ, ਪਾਣੀ ਦਾ ਕਿਸ ਤਰ੍ਹਾਂ ਮਰਜ਼ੀ ਲਾ ਲਓ ਇਹਨੂੰ, ਠੀਕ ਹੈ ਨਾ? ਚਲੋ ਪਾਣੀ ਟੁੱਟਦਾ ਆ, ਜੋ ਮਰਜ਼ੀ ਬੰਦਾ ਕਹਿ ਦਿੰਦਾ ਆ, ਠੀਕ ਹੈ ਨਾ? ਮੈਂ ਸਹੀ ਬੋਲਿਆ ਸੀ, ਠੀਕ ਹੈ ਨਾ? ਲੋਕਾਂ ਨੇ ਇਹਨਾਂ ਨੂੰ ਬਲੈਕਮੇਲ ਕੀਤਾ ਗਿਆ, ਸਾਰਿਆਂ ਨੇ ਬਲੈਕਮੇਲ ਕੀਤਾ ਬਹੁਤ ਜ਼ਿਆਦਾ। ਤੇ ਮੈਂ ਖਾਲਸਾ ਮਾਫੀ ਮੰਗਦਾ ਆ, ਠੀਕ ਹੈ ਨਾ? ਤੇ ਜਥੇਬੰਦੀਆਂ ਕੋਲ ਮਾਫੀ ਮੰਗਦਾ ਆ, ਤੇ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਊ ਕਿ ਕਿਹੜੀ ਆਪਣਾ ਗਲਤੀ, ਮੈਂ ਅੱਗੇ ਤੋਂ ਗਲਤੀ ਨਹੀਂ ਕਰਾਂਗਾ, ਠੀਕ ਹੈ? ਇਹੋ ਜਿਹੀ ਰੀਲ ਮੈਂ ਕਦੀ ਨਹੀਂ ਪਾਵਾਂਗਾ ਕਿਹੜੀ ਲੋਕਾਂ ਨੂੰ ਸੱਟ ਵੱਜੇ ਸਾਰਿਆਂ ਨੂੰ, ਉਹ ਇਹੋ ਜਿਹੀ ਰੀਲ ਮੈਂ ਗਲਤੀ ਨਹੀਂ ਕਰਾਂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।